ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਈ। ਹੋਰ ਕਿਵੇਂ ਹੋ ਤੁਸੀਂ ਸਾਰੇ? ਠੀਕ ਹੋਵੋਗੇ ਉਮੀਦ ਕਰਦੇ ਹਾਂ ਤੇ ਕਿ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਜਿਹੜਾ ਹੈਗਾ ਸੀਗਾ ਇਹ ਆਪਣਾ ਹੁਣ ਸ਼ਾਮ ਦਾ ਸਮਾਂ ਗਾ ਤੇ ਸਕੂਲ ਤੋਂ ਆਉਣ ਤੋਂ ਬਾਅਦ ਦੇ ਜਿਹੜੇ ਕੰਮ ਨੇਗੇ ਥੋੜੇ ਬਹੁਤੇ, ਜਿਵੇਂ ਬੇਸਿਕ ਜੇ ਕੰਮ ਹੀ ਕਹਾਂਗੇ ਆਪਾਂ ਇਹਨਾਂ ਨੂੰ, ਕੋਈ ਜ਼ਿਆਦਾ ਲੰਬੇ ਚੌੜੇ ਨਹੀਂ ਹੈਗੇ ਇਹ ਕੰਮ ਨੇ ਜਿਹੜੇ, ਮਤਲਬ ਕਿ ਬੇਸਿਕ ਕੰਮ ਨੇ ਜਿਹੜੇ ਆਪਣੇ ਰੂਟੀਨ ਦੇ ਹੁੰਦੇ ਨੇ, ਅੱਜ ਆਪਾਂ ਉਹ ਕਰਾਂ ਕਰ ਰਹੇ ਹਾਂਗੇ, ਮਤਲਬ ਕਿ ਦਿਖਾਵਾਂਗੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਆਪਾਂ ਨੇ ਥੋੜੀ ਜਿਹੀ ਮਲਾਈ ਪਈ ਸੀਗੀ ਆਪਣੇ ਘਰਾਂ ਇਕੱਠੀ ਹੋਈ, ਉਹਨੂੰ ਨਾਲ ਹੁੰਦੇ ਆਪਾਂ ਗਰਮ ਕਰਨੀ ਰੱਖ ਦਿੰਨੇ ਆਂਗੇ ਕੜਾਹੀ ਦੇ ਵਿੱਚ। ਨਾਲ ਨਾਲ ਤਾਂ ਇਹ ਮਲਾਈ ਗਰਮ ਹੋ ਜੂ, ਨਾਲੇ ਮੈਂ ਪਹਿਲਾਂ ਮਤਲਬ ਕਿ ਆਪਾਂ ਕੱਦੂ ਵਗੈਰਾ ਕੱਟ ਕੇ, ਕੱਦੂ ਕੱਟ ਕੇ ਫਿਰ ਆਪਾਂ ਪਹਿਲਾਂ ਨਾਲ ਹੁੰਦੇ ਮਤਲਬ ਕਿ ਪਹਿਲਾਂ ਸਬਜ਼ੀ ਰੱਖ ਦਾਂਗੇ ਕੱਦੂ ਦੀ, ਦੇਖਦੇ ਆਂਗੇ ਕੱਦੂ ਕਿਵੇਂ ਦਾ ਨਿਕਲਦਾ, ਨਹੀਂ ਤਾਂ ਫਿਰ ਪਨੀਰ ਪਾੜਿਆ ਹੋਇਆ ਵੀ ਪਿਆ ਗਾ, ਠੀਕ ਪਿਆ ਗਾ ਕੱਦੂ, ਕੋਈ ਜ਼ਿਆਦਾ ਉਹ ਨਹੀਂ ਹੈਗਾ, ਥੋੜੇ ਬੀ ਨੇ ਆਪਾਂ ਕੱਢ ਦਾਂਗੇ, ਬਾਕੀ ਦਾ ਵਧੀਆ ਪਿਆ ਗਾ ਵਿੱਚੋਂ। ਤੇ ਕੱਦੂ ਦੀ ਸਬਜ਼ੀ ਕੱਟ ਕੇ ਪਹਿਲਾਂ ਵੀ ਸਬਜ਼ੀ ਰੱਖ ਕੇ ਫਿਰ ਆਪਾਂ ਸਾਰਾ ਬਾਜ਼ਾਰ ਆ ਜਿੰਨਾ ਵੀ ਭਾਂਡਿਆਂ ਦਾ ਲੱਗਿਆ ਹੋਇਆ ਹੈਗਾ ਉਹ ਕੱਟਾਂਗੇ, ਕਿਉਂਕਿ ਇਹ ਜਿਹੜੇ ਹੈਗੇ ਨੇ ਮਤਲਬ ਕਿ ਥੋੜੇ ਬਹੁਤੇ ਤਾਂ ਹੁੰਦੇ ਨੇਗੇ ਬਰਤਨ ਆਪਣੇ ਜਿਹੜੇ ਮਾਂਜਣ ਵਾਲੇ ਪਏ ਨੇਗੇ, ਜਿਵੇਂ ਸਕੂਲ ਤੋਂ ਜਾਣ ਤੋਂ ਪਹਿਲਾਂ ਇੱਕ ਦੋ ਜਿਵੇਂ ਸਬਜ਼ੀ ਭਾਜੀ ਵਾਲੇ ਹੁੰਦੇ ਨੇਗੇ, ਬਾਕੀ ਦੇ ਆਪਣੇ ਟੀਫਨ ਵਗੈਰਾ ਹੋ ਜਾਂਦੇ ਨੇ, ਫਿਰ ਜਿਵੇਂ ਕੇਨੀ ਹੋ ਜਾਂਦੀ ਆ ਨਾ ਦੁੱਧ ਵਾਲੀ, ਵੀ ਦੁੱਧ ਲਿਆਉਣੇ ਹੁੰਦੇ ਹੈਗੇ। ਦੁੱਧ ਆ ਜਿਹੜਾ ਹੈਗਾ ਆਪਾਂ ਲਿਆਉਣੇ ਹੁੰਦੇ ਹੈਗੇ ਸਕੂਲ ਦੇ ਕੋਲ ਹੀ ਲਾਇਆ ਹੋਇਆ ਹੈਗਾ ਕਿਸੇ ਦੇ ਘਰਾਂ, ਤੇ ਵਧੀਆ ਘਰ ਦਾ ਦੁੱਧ ਦੇ ਦਿੰਦੇ ਨੇ ਉਹ, ਮੱਝਾਂ ਦਾ ਦੁੱਧ ਹੁੰਦਾ ਹੈਗਾ, ਚੋਮੀਆਂ ਦਾ। ਤੇ ਉਹਨੂੰ ਲਿਆ ਕੇ ਆਪਾਂ ਉਬਾਲ ਤਾਂ ਪਹਿਲਾਂ ਦੇਤਾ ਸੀਗਾ, ਕਿਉਂਕਿ ਫਿਰ ਨਵਨੀਤ ਨੂੰ ਵੀ ਛੱਡ ਕੇ ਆਉਣਾ ਸੀਗਾ। ਜਦੋਂ ਆਪਾਂ ਚਾਹ ਬਣਾਉਣੀ ਹੁੰਦੀ ਹੈਗੀ ਜਿਵੇਂ, ਉਹਦੀ ਫਿਰ ਦੁੱਧ ਨੂੰ ਉਬਾਲ ਦੇ ਦੇਣੀ ਹੁੰਦੀ ਆ ਨਾਲ ਦੀ ਨਾਲ, ਵੀ ਨਾਲੇ ਖਰਾਬ ਨਹੀਂ ਹੋਊਗਾ। ਤੇ ਫਿਰ ਨਵਨੀਤ ਨੂੰ ਹੁਣ ਮੈਂ ਛੱਡਿਆ ਹੀ ਤੇ ਆ ਕੇ ਮੈਂ ਕਿਹਾ ਵੀ ਮੈਂ ਕੰਮ ਕਰਕੇ ਫਿਰ ਉਹਨੂੰ ਲੈਣ ਜਾਂਦੀ ਹੁੰਦੀ ਹੈਗੀ। ਵੀ ਉਹ ਕਹਿ ਰਹੀ ਸੀ, ਕਹਿੰਦੀ ਵੀ ਪਹਿਲਾਂ ਲੈਣ ਆ ਜੀ। ਮੈਂ ਕਿਹਾ ਪੁੱਤ ਮੈਨੂੰ ਕੰਮ ਵੀ ਕਰਨਾ ਹੁੰਦਾ, ਵੀ ਕੋਈ ਨੀ ਵੀ ਤੈਨੂੰ ਮੈਂ ਲੈ ਆਉਂਗੀ, ਕੋਈ ਗੱਲ ਨੀ। ਵੀ ਪੰਜ ਕੁ ਵਜੇ ਕਹਿੰਦੀ, ਮੈਂ ਕਿਹਾ ਪੁੱਤ ਹਜੇ ਤਾਂ ਤੈਨੂੰ ਹੁਣੀ ਤਾਂ ਛੱਡ ਕੇ ਆਈ ਆ ਪੌਣੇ ਕੁ ਚਾਰ, ਹੁਣ ਛੁੱਟੀ ਵੀ ਲੇਟ ਹੋਣ ਲੱਗ ਗਈ ਨਾ ਸਕੂਲ ਦੇ ਵਿੱਚੋਂ, ਇਸ ਲਈ। ਤੇ ਇਹਦੇ ਵਾਸਤੇ ਆਪਾਂ ਇੱਕ ਕੜਛੀ ਲੈ ਲੈਂਦੇ ਹਾਂ ਨਾਲ। ਇਹ ਕੜਾਹੀ ਲੋਹੇ ਦੀ ਹੈਗੀ, ਮੈਨੂੰ ਐ ਆ ਵੀ ਜੇ ਲੱਗ ਜੇ ਤਾਂ ਵਧੀਆ ਗੱਲ ਆ, ਕਿਉਂਕਿ ਲੋਹੇ ਦੀ ਚੀਜ਼ ਦੇ ਵਿੱਚ ਜਿਹੜੇ ਹੈਗੇ ਚੀਜ਼ ਬਣਾਉਣੀ ਰਝਾਉਣੀ ਵਧੀਆ ਹੁੰਦੀ ਆ ਕਹਿੰਦੇ, ਲੋਹੇ ਦੀ ਚੀਜ਼ 'ਚ ਬਣਾਉਣੀ ਚਾਹੀਦੀ ਹੈਗੀ। ਤੇ ਜਿਹੜਾ ਇਹਦੇ 'ਚੋਂ ਮਲਾਈ ਤਾਂ ਥੋੜੀ ਵੀ ਸੀ ਇਸ ਵਾਰੀ, ਕਿਉਂਕਿ ਫਿਰ ਦੁੱਧ ਨਾਲ ਨਾਲ ਵਰਤ ਦਿੰਨੇ ਹੁੰਦੇ ਆ, ਬਾਹਲਾ ਦੁੱਧ ਆਪਣੇ ਹੁਣ ਐਤਕੀ ਇਕੱਠਾ ਨਹੀਂ ਹੋਇਆ ਸੀ। ਤੇ ਮੈਨੂੰ ਐ ਸੀਗਾ ਵੀ ਚੱਲ ਨਾਲੇ ਇਹ ਲੱਗ ਜੂਗੀ ਅਸਲ ਦੇ ਵਿੱਚ ਕੜਾਹੀ, ਵੀ ਜੇ ਲੱਗ ਗਈ ਨਾ ਇਹਦੇ 'ਚ ਫਿਰ ਸਬਜ਼ੀ ਭਾਜੀ ਵਧੀਆ ਬਣ ਜਾਇਆ ਕਰੂਗੀ। ਹੁਣ ਨਾ ਕਾਲੀ ਜਿਹੀ ਹੋ ਜਾਂਦੀ ਆ ਕਿਉਂਕਿ ਲੋਹੇ ਦੀ ਆ, ਪਿੱਤਲ ਦੀ ਕੜਾਹੀ ਆਪਾਂ ਨੂੰ ਲਿਆਉਣ ਵਾਲੀ ਆ। ਮੈਨੂੰ ਪਿੱਤਲ ਦੀ ਦਾ ਬਾਹਲਾ ਸ਼ੌਂਕ ਜਿਹਾ।
ਫਟਾਫਟ ਐ ਹੁੰਦਾ ਵੀ ਚੱਲ ਨਵਨੀਤ ਗਈ ਹੋਈ ਆ, ਵੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਐ ਹੁੰਦਾ ਵੀ ਰੋਟੀ ਟੁੱਕ ਕਰਕੇ ਰੱਖ ਲਵਾਂ, ਕਿਉਂਕਿ ਫਿਰ ਉਹ ਵੀ ਵਿਚਾਰੀ ਭੁੱਖੀ ਹੁੰਦੀ ਹੈਗੀ, ਸਵੇਰ ਦੀ ਸਕੂਲ ਦੇ ਵਿੱਚ ਹੀ ਰੋਟੀ ਖਾਧੀ ਹੁੰਦੀ ਆ ਗਿਆਰਾਂ ਵਜੇ ਦੀ, ਇਸ ਲਈ। ਸਾਢੇ ਕੁ ਗਿਆਰਾਂ ਵਜੇ ਖਵਾਉਂਦੇ ਹੈਗੇ ਬੱਚਿਆਂ ਨੂੰ ਲੰਚ, ਤੇ ਫਿਰ ਆ ਕੇ ਬਸ ਚਾਹ ਪੀ ਕੇ ਜਾਂਦੀ ਹੈਗੀ, ਦੁਪਹਿਰੇ ਘੱਟੇ ਖਾਂਦੀ ਹੈਗੀ ਜਾਂ ਚੀਜ਼ ਚੂਜ ਖਾ ਲੈਂਦੀ ਹੈ ਜਿਵੇਂ ਬਿਸਕਿਟ ਵਗੈਰਾ, ਫਿਰ ਰੋਟੀ ਵੀ ਉਹਨੂੰ ਵੀ ਵਿਚਾਰੀ ਨੂੰ ਭੁੱਖ ਲੱਗ ਰਹੀ ਹੁੰਦੀ ਹੈਗੀ। ਹੋਰ। ਮੈਨੂੰ ਐ ਵੀ ਫਿਰ ਨਾਲ ਤਾਂ ਮੇਰੀ ਸਬਜ਼ੀ ਰਿੱਝ ਜੂਗੀ ਓਨੇ ਟਾਈਮ 'ਚ, ਓਨੇ ਟਾਈਮ 'ਚ ਮੈਂ ਭਾਂਡੇ ਮਾਂਜ ਦੂੰਗੀ, ਨਾਲ ਤਾਂ ਨਾਲੇ ਆਟਾ ਵਗੈਰਾ ਗੁੰਨ ਲਾਂਗੇ। ਬਾਕੀ ਭਾਈ ਤੁਸੀਂ ਦੱਸ ਦਿਆ ਕਰੋ ਕੋਈ ਸਲਾਹ, ਕੋਈ ਮਸ਼ਵਰਾ। ਵਿੱਚ ਮਾਸੀ ਉਹਦਾ ਭੈਣ ਦਾ ਫੋਨ ਆ ਰਿਹਾ ਹੈਗਾ। ਮਾਣਾ ਤਾਏ ਦੀ ਕੁੜੀ ਦਾ ਫੋਨ ਆ ਰਿਹਾ ਵਿੱਚ। ਕਰਦੀ ਆ ਉਹਨੂੰ ਕੱਟ ਕੇ ਬਲੌਗ। ਇਹ ਤਾਂ ਬਣ ਗਿਆ ਬਸ ਥੋੜਾ ਜਿਹਾ ਘਿਓ ਤਾਂ ਇਹਦੇ ਚੋਂ ਘੱਟ ਹੀ ਨਿਕਲਦਾ ਕਿਉਂਕਿ ਓਰੀਜਨਲ ਹੈਗਾ ਦੁੱਧ। ਜਿਹੜਾ ਦੁੱਧ ਹੁੰਦਾ ਗਾ ਉਹ ਆਪਣਾ ਮਿਲਾਵਟ ਵਾਲਾ, ਉਹਦੇ ਚੋਂ ਦੇਖਿਓ ਘਿਓ ਤਾਂ ਇੰਨਾ ਨਿਕਲਦਾ, ਮਤਲਬ ਕਿ ਪਾਊਡਰ ਪੂਡਰ ਪਾ ਕੇ ਦੇ ਦਿੰਦੇ ਨੇ ਦੁੱਧ। ਮਲਾਈ ਉਹਦੇ ਚੋਂ ਦੁੱਧ ਰੋਟੀ ਜਿੱਡੀ ਮਲਾਈ ਆਉਂਦੀ ਆ ਭਾਈ। ਪਰ ਦੁੱਧ 'ਚ ਜਿਹੜਾ ਘਿਓ ਨਿਕਲਦਾ ਉਹ ਹੁੰਦਾ ਜਮੀ ਜਿਵੇਂ ਦੱਸਿਆ ਉਹ ਹੁੰਦਾ ਹੈ। ਜਮੀ ਦਸੇ ਰੂ ਘਿਓ ਬਣਦਾ ਜਿਹੜਾ ਉਹਦੇ ਚੋਂ। ਪਰ ਇਹਦੇ ਚੋਂ ਐ ਵੀ ਸਮੈਲ ਆਉਂਦੀ ਹੈਗੀ, ਵਧੀਆ ਦੁੱਧ ਦਿੰਦੇ ਨੇ ਹੈਗੇ ਪਿੰਡਾਂ ਦੇ। ਹੋਰ ਮੈਂ ਕਿਹਾ ਚੱਲ ਫਟਾਫਟ ਉਹ ਕਰ ਦੇਵਾਂ, ਫਿਰ ਮਾੜਾ ਜਿਹਾ ਕੰਮ ਜਾ ਕੇ ਆਉਣਾ। ਇੱਕ ਤਾਂ ਇੱਕ ਸਾਡੀ ਮੈਡਮ ਦੇ ਸਾਸੂ ਮਾਂ ਗੁਜ਼ਰ ਗਏ ਭਾਈ, ਉਹਨੇ ਮੇਰੇ ਨਾਲ ਵੀਡੀਓ ਬਣਾਈ ਸੀਗੀ, ਦੇਖਿਓ। ਮੈਨੂੰ ਤਾਂ ਸੱਚੀ ਇੰਨਾ ਅਫਸੋਸ ਹੋਇਆ ਜਦੋਂ ਪਤਾ ਲੱਗਿਆ ਨਾ ਉਹਦਾ ਵੀ ਉਹ ਪੂਰੇ ਹੋ ਗਏ ਮੈਡਮ ਦੇ ਜਿਹੜੇ ਸਾਸੂ ਮਾਂ ਤੇਗੇ ਭਾਈ। ਉਹ ਨਾ ਵਿਚਾਰੇ ਬਜ਼ੁਰਗ ਤਾਂ ਹੈਗੇ ਸੀਗੇ, ਪਰ ਐਂ ਆ ਫਿਰ ਵੀ ਮੈਡਮ ਨੂੰ ਸਹਾਰਾ ਬਹੁਤ ਸੀਗਾ, ਉਹ ਕਦੇ ਨਹੀਂ ਲੜੀਆਂ ਸੀਗੀਆਂ ਦੋਨੇ। ਦੱਸਦੇ ਹੁੰਦੇ ਸੀ ਮੈਡਮ, ਕਹਿੰਦੇ ਵੀ ਰਾਜਵੀਰ ਮੈਮ ਵੀ ਅਸੀਂ ਕਦੇ ਨਹੀਂ ਲੜੇ ਹੈਗੇ। ਮੈਂ ਕਿਹਾ ਅੱਛਾ। ਤੇ ਉਹ ਨਾ ਗੁਜ਼ਰ ਗਏ ਕੱਲ ਪਰਸ ਪਰਸੋਂ। ਭਈ ਉਹਦਾ ਮੈਨੂੰ ਇੰਨਾ ਕੁ ਜ਼ਿਆਦਾ ਧੱਕਾ ਲੱਗਿਆ। ਉਹਦਾ ਬਈ ਧੱਕਾ ਤਾਂ ਮੈਨੂੰ ਦੇਖਿਓ ਐਂ ਲੱਗਿਆ ਵੀ ਉਮੀਦ ਹੀ ਨਹੀਂ ਸੀ ਵੀ ਉਹਨਾਂ ਨੂੰ ਕੁਛ ਹੋ ਜੂ, ਇਨਫੈਕਸ਼ਨ ਹੋਊਗੀ। ਵੀ ਚੱਲ ਬੈਠੇ ਨੇਗੇ ਬਹੁਤ ਟਾਈਮ ਦੇ ਐਂ ਤਾਂ ਉਹਨਾਂ ਦੇ ਕੋਈ ਚੂਲੇ 'ਚ ਪ੍ਰੋਬਲਮ ਸੀਗੀ, ਉਹਦੇ ਕਰਕੇ ਵੀ ਬਜ਼ੁਰਗ ਸੀਗੇ, ਜ਼ਿਆਦਾ ਆਪਰੇਟ ਹੋਣਾ ਨਹੀਂ ਸੀਗਾ। ਇਸ ਲਈ ਹੁਣ ਕਹਿੰਦੇ ਇਨਫੈਕਸ਼ਨ ਵੱਧ ਗਈ ਸੀ, ਮੈਡਮ ਨੇ ਸਟੇਟਸ 'ਚ ਪਾ ਰੱਖਿਆ ਸੀ। ਫਿਰ ਮੈਡਮ ਨੂੰ ਕਾਲ ਕੀਤੀ, ਪੁੱਛਿਆ ਉਹਨਾਂ ਨੂੰ।
ਤੜਕਣ ਤੋਂ ਪਹਿਲਾਂ ਬਸ ਬਣ ਗਿਆ। ਐ ਵੱਡੀ ਕੜਾਹੀ 'ਚ ਨਾ ਬਾਹਰ ਨਹੀਂ ਨਿਕਲਦਾ ਹੈਗਾ ਘਿਓ, ਜਾਂ ਨਹੀਂ ਤਾਂ ਬਾਹਰ ਨਿਕਲ ਹੀ ਜਾਂਦਾ ਫਿਰ। ਐ ਹੁੰਦਾ ਵੀ ਚੱਲ ਰੋਟੀ ਰੂਟੀ ਚੋਪੜ ਲੈਂਦੇ ਆ, ਹੋਰ ਤਾਂ ਹੁਣ ਇਹਦੇ ਨਾਲ ਕੀ ਬਣਨਾ ਗਾ, ਮਾੜਾ ਜਿਹਾ ਨਿਕਲਦਾ ਹੁੰਦਾ ਦੇ ਥੋੜਾ ਬਹੁਤ ਹੀ। ਫਿਰ ਬਾਹਲਾ ਐ ਹੁੰਦਾ ਵੀ ਦੁੱਧ ਜਿਹੇ ਦੇ ਉੱਤੋਂ ਫਿਰ ਚਾਹ 'ਚ ਹੀ ਰਹਿ ਜਾਂਦੀ ਆ ਮਲਾਈ ਜੀ। ਬਸ ਸਬਜ਼ੀ ਰੱਖ ਕੇ ਮੈਨੂੰ ਫਟਾਫਟ ਭਾਂਡੇ ਧੋਣੇ ਆ। ਭਾਂਡੇ ਧੋ ਕੇ ਘਿਓ ਆਪਣਾ ਬਣ ਗਿਆ, ਇਹਨੂੰ ਤਾਂ ਆਪਾਂ ਢੱਕ ਦਿੰਦੇ ਆ ਘਿਓ ਨੂੰ, ਫਿਰ ਕੱਢ ਦਾਂਗੇ ਬਾਅਦ ਦੇ ਵਿੱਚ ਪਾ ਕੇ। ਹਰੀ ਮਿਰਚ ਪਾ ਲੈਂਦੇ ਬਸ। ਲਸਣ ਹੁਣ ਮੈਂ ਪਾਇਆ ਨਹੀਂ ਹੈਗਾ ਅੱਜ, ਕੱਲ੍ਹ ਤਾਂ ਪਾ ਲਿਆ ਸੀ ਉਹਦੇ ਕਰਕੇ, ਹਸਬੈਂਡ ਕਰਕੇ। ਲੈ ਹੁਣ ਪਾ ਦਈਏ ਆਪਾਂ ਫਟਾਫਟ ਸਾਰਾ ਕੁਛ। ਜੀਰਾ ਭੁੱਜਿਆ ਗਰਮ ਤਾਂ ਹੋ ਹੀ ਜਾਂਦਾ ਇਹ, ਥੋੜੀ ਟਾਈਮ ਲੱਗਦਾ। ਅਜਵਾਇਣ। ਇੰਨੇ ਇੰਨੇ ਮੈਂ ਰੱਖਦੀ ਹਾਂ ਸਬਜ਼ੀ, ਫਿਰ ਬਣਾਵਾਂਗੇ ਆਪਾਂ, ਆਹ ਕਰਾਂਗੇ, ਭਾਂਡੇ ਭੁੰਡੇ ਧੋਵਾਂਗੇ, ਫਿਰ ਉਦੋਂ ਬਣਾ ਲਾਂਗੇ ਥੋੜੀ ਜਿਹੀ।
ਦਾਲ ਤਾਂ ਆਪਾਂ ਨੇ ਦਿੱਤੀ ਬਸ ਰੱਖ ਜੀ, ਸਬਜ਼ੀ ਯਾਨੀ ਕੱਦੂ ਦੀ। ਚਲ ਬਸ, ਹੁਣ ਪਹਿਲਾਂ ਆਪਾਂ ਆਹ ਕੱਪੜੇ ਤਾਂ ਸਾਈਡ ਤੇ ਰੱਖ ਲਈਏ।